ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਬੈਰਾਗਣ ਮਹਲਾ ਤੀਜਾ। ਸਭ ਜਗ ਕਾਲੈ ਵਸ ਹੈ, ਬਾਂਧਾ ਦੂਜੈ ਭਾਏ। ਹਉਮੈ ਕਰਮ ਕਮਾਵਦੇ, ਮਨਮੁਖ ਮਿਲੈ ਸਜਾਏ। ਮੇਰੇ ਮਨ ਗੁਰ ਚਰਨੀ ਚਿਤ ਲਾਏ, ਗੁਰਮੁਖ ਨਾਮ ਨਿਧਾਨ ਲੈ, ਦਰਗਾਹ ਲਏ ਛਡਾਏ। ਰਹਾਉ। ਲੱਖ ਚੌਰਾਸੀ ਭਰਮ ਦੇ, ਮਨ ਹਠ ਆਵੈ ਜਾਏ। ਗੁਰ ਕਾ ਸ਼ਬਦ ਨਾ ਚੀਨਿਓ, ਫਿਰ ਫਿਰ ਜੋਨੀ ਪਾਏ। ਗੁਰਮੁਖ ਆਪ ਪਛਾਣਿਆ, ਹਰ ਨਾਮ ਵਸਿਆ ਮਨ ਆਏ। ਅਨ ਦਿਨ ਭਗਤੀ ਰਤਿਆ, ਹਰ ਨਾਮੇ ਸੁਖ ਸਮਾਇ। ਮਨ ਸ਼ਬਦ ਮਰੈ ਪ੍ਰਤੀਤ ਹੋਏ, ਹਉਮੈ ਤਜੇ ਵਿਕਾਰ। ਜਨ ਨਾਨਕ ਕਰਮੀ ਪਾਇਣ, ਹਰ ਨਾਮਾ ਭਗਤ ਭੰਡਾਰ। ਮਨ ਸ਼ਬਦ ਮਰੈ ਪ੍ਰਤੀਤ ਹੋਏ, ਹਉਮੈ ਤਜੇ ਵਿਕਾਰ। ਜਨ ਨਾਨਕ ਕਰਮੀ ਪਾਇਣ, ਹਰ ਨਾਮਾ ਭਗਤ ਭੰਡਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਅਮਰਦਾਸ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਬਾਹਠ ਦੇ ਉੱਪਰ ਅੰਕਿਤ ਹੈ।
ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਆ, ਮੇਰੇ ਮਨ ਗੁਰ ਚਰਨੀ ਚਿਤ ਲਾਏ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਚਰਨ ਸ਼ਬਦ ਜਦੋਂ ਆਉਂਦਾ ਹੈ, ਇਸ ਦਾ ਅਰਥ ਹੈ ਗੁਰੂ ਦੇ ਉਪਦੇਸ਼, ਗੁਰੂ ਕੀ ਬਾਣੀ। ਜਿਸ ਤਰ੍ਹਾਂ ਜਾਪ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਘਰ ਘਰ ਪ੍ਰਣਾਮ ਚਿੱਤ ਚਰਨ ਨਾਮ। ਸਤਿਗੁਰੂ ਦਾ ਨਾਮ ਹੀ ਸਤਿਗੁਰੂ ਦੇ ਚਰਨ ਹਨ, ਸਤਿਗੁਰੂ ਦਾ ਸ਼ਬਦ ਹੀ ਸਤਿਗੁਰੂ ਦੇ ਚਰਨ ਹਨ। ਅਸੀਂ ਇਹਨੂੰ ਮੱਥਾ ਟੇਕਣ ਦਾ ਵੀ ਭਾਵ ਸਮਝ ਲੈਂਦੇ ਹਾਂ। ਬੜੀ ਕਿਰਪਾ, ਬੜੀ ਰਹਿਮਤ ਉਹਨਾਂ ਪਰਿਵਾਰਾਂ ਦੇ ਉੱਪਰ ਕਈ ਜਗ੍ਹਾ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਤਾਬਿਆ ਬੱਚੇ ਨੂੰ ਬਿਠਾਇਆ ਜਾਂਦਾ, ਕਹਿੰਦੇ ਗੁਰੂ ਚਰਨੀ ਲਾ ਰਹੇ। ਬਹੁਤ ਅੱਛਾ ਇੱਕ ਸੰਦੇਸ਼ ਵੀ ਸਾਰਿਆਂ ਨੂੰ ਜਾਂਦਾ ਹੈ। ਗੁਰੂ ਚਰਨੀ ਲੱਗਣਾ ਭਾਵ ਗੁਰੂ ਕੇ ਸ਼ਬਦ ਨਾਲ ਜੁੜਨਾ ਹੈ। ਸਭ ਕਹਿੰਦੇ ਮੇਰੇ ਮਨ ਗੁਰ ਚਰਨੀ ਚਿਤ ਲਾਏ, ਗੁਰੂ ਕੇ ਸ਼ਬਦ, ਗੁਰੂ ਦੇ ਨਾਮ ਦੇ ਨਾਲ ਚਿੱਤ ਜੋੜ। ਗੁਰਮੁਖ ਨਾਮ ਨਿਧਾਨ ਲੈ, ਦਰਗਾਹ ਲੈ ਛਡਾਇ। ਉਹ ਨਾਮ ਦਾ ਖਜ਼ਾਨਾ, ਨਿਧਾਨ ਦਾ ਅਰਥ ਹੁੰਦਾ ਖਜ਼ਾਨਾ। ਜਦੋਂ ਗੁਰੂ ਕੇ ਸਨਮੁਖ ਹੋ ਕੇ ਗੁਰੂ ਦੇ ਰਾਹੀਂ ਉਸ ਪਰਮੇਸ਼ਰ ਦੇ ਨਾਮ ਦੇ ਖਜ਼ਾਨੇ ਨੂੰ ਜਪਦਾ ਹੈ, ਸਭ ਕਹਿੰਦੇ ਦਰਗਾਹਾਂ ਲੈ ਛਡਾਏ, ਉਹਦੀ ਬਰਕਤ ਦੇ ਨਾਲ ਵਿਕਾਰਾਂ ਦੇ ਵਿੱਚ ਨਹੀਂ ਪੈਂਦਾ, ਸੁਰਖਰੂ ਹੋ ਜਾਂਦਾ। ਜਿਹਨੂੰ ਆਪਾਂ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਦੇ ਮੁਖ ਉਜਲ ਹੁੰਦੇ ਆ ਪਰਮੇਸ਼ਰ ਦੇ ਨਾਮ ਦੇ ਨਾਲ ਜਿਹੜਾ ਜੁੜਦਾ ਹੈ। ਸਤਿਗੁਰੂ ਕਹਿੰਦੇ ਨਾਮ ਜਪੋ ਮੇਰੇ ਸਾਜਣ ਸੈਣਾ, ਨਾਮ ਬਿਨਾ ਮੈਂ ਅਵਰ ਨਾ ਕੋਈ, ਵੱਡੇ ਭਾਗ ਗੁਰਮੁਖ ਹਰ ਲੈਣਾ। ਕਿੰਨੇ ਪ੍ਰਣਾਮ ਪ੍ਰਮਾਣ ਸਤਿਗੁਰ ਨੇ ਦਿੱਤੇ, ਕੋਈ ਐਸਾ ਸ਼ਬਦ ਨਹੀਂ ਜਿਹਦਾ ਭਾਵ, ਜਿਹਦਾ ਨਿਚੋੜ ਜਿਹੜਾ ਨਾਮ ਨਾ ਹੋਵੇ। ਸਤਿਗੁਰੂ ਕਹਿੰਦੇ ਗੁਰੂ ਚਰਨਾਂ ਨਾਲ ਜੁੜਨਾ ਹੈ। ਮੇਰੇ ਮਨ ਗੁਰ ਚਰਨੀ ਚਿਤ ਲਾਏ, ਗੁਰਮੁਖ ਨਾਮ ਨਿਧਾਨ ਲੈ, ਦਰਗਾਹ ਲੈ ਛਡਾਏ। ਰਹਾਉ। ਸਭ ਜਗ ਕਾਲੈ ਵਸ ਹੈ, ਬਾਂਧਾ ਦੂਜੈ ਭਾਏ। ਜਦੋਂ ਮਨੁੱਖ ਪਰਮੇਸ਼ਰ ਨੂੰ ਛੱਡ ਕੇ ਦੂਜੇ ਭਾਅ ਦੇ ਵਿੱਚ ਲੱਗ ਗਿਆ, ਸਭ ਜਗ ਕਾਲੈ ਵਸ ਹੈ, ਉਹਨਾਂ ਗੁਰਮੁਖਾਂ ਨੂੰ ਛੱਡ ਕੇ ਕਾਲ ਦੇ ਵਸ ਭਾਵ ਉਹਨਾਂ ਦੀ ਆਤਮਿਕ ਮੌਤ ਹੋ ਗਈ ਹੈ। ਭਾਵੇਂ ਉਹ ਸਰੀਰਕ ਤੌਰ ਤੇ ਆਪਾਂ ਨੂੰ ਚੱਲਦੇ ਫਿਰਦੇ, ਬੋਲਦੇ, ਖਾਂਦੇ ਪੀਂਦੇ ਦਿਖਦੇ ਆ, ਪਰ ਉਹ ਅੰਦਰੋਂ ਮਰ ਚੁੱਕੇ, ਉਹਨਾਂ ਦੀ ਆਤਮਿਕ ਮੌਤ ਹੋ ਗਈ ਹੈ। ਸਾਹਿਬ ਨੇ ਆਖਿਆ ਨਾ, ਜਿਹਦਾ ਪਿਆਰ ਹੀ ਨਹੀਂ ਬਣਿਆ, ਉਹ ਭਾਵੇਂ ਜਿੰਨਾ ਮਰਜ਼ੀ ਸੁੰਦਰ ਹੋਵੇ, ਜਿੰਨਾ ਮਰਜ਼ੀ ਗਿਆਨੀ ਪੁਰਸ਼ ਹੋਵੇ, ਭਾਵੇਂ ਜਿੱਡੇ ਮਰਜ਼ੀ ਵੱਡੇ ਖਾਨਦਾਨ ਦਾ ਹੋਵੇ, ਬਹੁਤ ਵੱਡਾ ਧਨਾਢ ਹੋਵੇ, ਜੇ ਪ੍ਰਮਾਤਮਾ ਨਾਲ ਪਿਆਰ ਨਹੀਂ ਨਾ, ਕਹਿੰਦੇ ਡੈੱਡ ਬੋਡੀ ਹੈ, ਮ੍ਰਿਤਕ ਹੈ, ਮਰਿਆ ਹੋਇਆ ਹੈ। ਅਤ ਸੁੰਦਰ ਕੁਲੀਨ ਚਤਰ ਮੁਖ ਇਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਪਰਮੇਸ਼ਰ ਅਕਾਲ ਪੁਰਖ ਨਾਲ ਪਿਆਰ ਹੀ ਨਹੀਂ ਬਣਿਆ, ਕਹਿੰਦੇ ਮੁਰਦਾ ਹੈ। ਜਿੱਦਾਂ ਪੜ੍ਹਦੇ ਹਾਂ ਆਪਾਂ, ਆਖਾਂ ਜੀਵਾਂ ਬਿਸਰੇ ਮਰ ਜਾਉ। ਜਦੋਂ ਅਸੀਂ ਭੁੱਲ ਜਾਂਦੇ ਹਾਂ, ਸਾਡੀ ਆਤਮਿਕ ਮੌਤ ਹੋ ਜਾਂਦੀ ਹੈ। ਆਪਾਂ ਕਹਿੰਦੇ ਨਾ, ਇਸ ਬੰਦੇ ਦੀ ਜ਼ਮੀਰ ਮਰੀ ਹੋਈ ਹੈ, ਇਹ ਬੰਦਾ ਅੰਦਰੋਂ ਮਰਿਆ ਹੋਇਆ ਹੈ। ਸਤਿਗੁਰੂ ਕਹਿੰਦੇ ਆ ਵੀ ਤੂੰ ਮਰਿਆ ਭਾਈ, ਜਿਹੜਾ ਰੱਬ ਨੂੰ ਭੁਲਾ ਦਿੰਦਾ ਉਹ ਅੰਦਰੋਂ ਖਤਮ ਹੈ। ਉਹ ਸਰੀਰ ਕਰਕੇ ਤੁਰਿਆ ਫਿਰਦਾ, ਪਰ ਆਤਮਿਕ ਮੌਤ ਤੇ ਮਰ ਗਿਆ। ਸਭ ਜਗ ਕਾਲੈ ਵਸ ਹੈ, ਬਾਂਧਾ ਦੂਜੈ ਭਾਏ, ਹਉਮੈ ਕਰਮ ਕਮਾਵਦੇ। ਉਹ ਜਿਹੜਾ ਵੀ ਕੰਮ ਉਹਨਾਂ ਨੇ ਕਰਨਾ, ਫਿਰ ਹਉ ਤੇ ਮੈਂ ਦੇ ਵਿੱਚ ਫਸ ਕੇ ਕਰਦੇ ਆ। ਭਾਵੇਂ ਕੋਈ ਘਰ ਦਾ ਕੰਮ ਕਰਨਗੇ, ਭਾਵੇਂ ਫਿਰ ਧਾਰਮਿਕ ਕੰਮ ਕਰਨਗੇ, ਕੋਈ ਵੀ ਕੰਮ ਕਰਦੇ ਆ ਤੇ ਹਉਮੈ ਦੇ ਆਸਰੇ ਕਰਦੇ ਆ। ਹਉਮੈ ਕਰਮ ਕਮਾਵਦੇ, ਮਨਮੁਖ ਮਿਲੈ ਸਜਾਏ। ਪਰ ਜਿਹੜਾ ਮਨ ਦੇ ਪਿੱਛੇ ਤੁਰਦਾ ਹੈ, ਉਹਨੂੰ ਕਹਿੰਦੇ ਮਨਮੁਖ, ਉਹਨੂੰ ਫਿਰ ਸਜ਼ਾ ਮਿਲਦੀ ਹੈ, ਪਛਤਾਉਂਦਾ ਹੈ। ਇਸ ਕਰਕੇ ਸਤਿਗੁਰੂ ਕਹਿੰਦੇ, ਹੇ ਮੇਰੇ ਮਨਾ, ਤੂੰ ਸਤਿਗੁਰੂ ਨਾਲ ਜੁੜ, ਆਪਣਾ ਚਿੱਤ ਗੁਰੂ ਦੇ ਚਰਨਾਂ ਨਾਲ ਜੋੜ। ਮੇਰੇ ਮਨ ਗੁਰ ਚਰਨੀ ਚਿਤ ਲਾਇ, ਗੁਰਮੁਖ ਨਾਮ ਨਿਧਾਨ ਲੈ, ਦਰਗਾਹ ਲੈ ਛਡਾਏ। ਰਹਾਉ। ਇਸ ਕਰਕੇ ਸਤਿਗੁਰੂ ਪ੍ਰੇਰਣਾ ਕਰਦੇ ਆ ਕਿ ਬਹੁਤ ਮੁਸ਼ਕਲ ਦੇ ਨਾਲ ਇਹ ਮਨੁੱਖਾ ਜਨਮ ਮਿਲਿਆ, ਐਸਾ ਨਾ ਹੋਵੇ ਕਿ ਇਹ ਵੀ ਵਿਅਰਥ ਚਲਾ ਜਾਏ। ਹੁੰਦਾ ਹੀ ਆ ਨਾ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਪਰ ਸਤਿਗੁਰੂ ਕਹਿੰਦੇ ਭਾਈ ਇਹ ਮਨੁੱਖਾ ਜਨਮ ਦੇ ਵਿੱਚ ਆ ਕੇ ਰੱਬ ਅਕਾਲ ਪੁਰਖ ਪਰਮੇਸ਼ਰ ਦੀ ਪ੍ਰਾਪਤੀ ਕਰਨੀ। ਲੱਖਾਂ ਜੋਨੀਆਂ ਦੇ ਵਿੱਚੋਂ ਭਟਕਿਆ, ਲੱਖ ਚੌਰਾਸੀ ਭਰਮ ਦੇ ਮਨ ਹਠ ਆਵੈ ਜਾਏ। ਹੁਣ ਸਤਿਗੁਰੂ ਨੇ ਜੋ ਕਿਹਾ ਉਦਾਹਰਨਾਂ ਦਿੱਤੀਆਂ, ਪਰ ਨਾਲ ਇਹ ਵੀ ਸਤਿਗੁਰੂ ਸਮਝਾਉਂਦੇ ਆ ਕਿ ਇਹ ਜਿਹਨੂੰ ਮਨੁੱਖਾ ਜਨਮ ਮਿਲਿਆ ਨਾ, ਤੇ ਇਹਦੇ ਵਿੱਚ ਰੱਬ ਦੀ ਪ੍ਰਾਪਤੀ ਹੋ ਸਕਦੀ ਹੈ। ਰੋਜ਼ ਆਪਾਂ ਬਚਨ ਪੜ੍ਹਦੇ ਹਾਂ, ਕਹਿੰਦੇ ਭਈ ਪ੍ਰਾਪਤ ਮਾਨੁਖ ਦੀ ਹੁਰੀਆ, ਕਾਹਦੇ ਵਾਸਤੇ ਮਿਲਿਆ? ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ, ਸਾਧ ਸੰਗਤ ਭਜ ਕੇਵਲ ਨਾਮ। ਤੇ ਬੜੀ ਕਠਿਨਾਈ ਦੇ ਨਾਲ ਪ੍ਰਾਪਤ ਹੋਇਆ ਇਸ ਮਨੁੱਖਾ ਜਨਮ ਦੇ। ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚਲੰਬ ਜੇ ਗੁਰ ਜੇ ਸਤਿਗੁਰ ਭਾਇਆ। ਤੇ ਜਿਹੜੇ ਭਾ ਜਾਂਦੇ ਨਾ, ਚੱਲੇ ਜਨਮ ਸਵਾਰ ਬਖਰ ਸੱਚ ਲੈ ਪਤ ਪਾਏ ਦਰਬਾਰ, ਸਤਿਗੁਰ ਸ਼ਬਦ ਭੈ। ਉਹ ਸਤਿਗੁਰੂ ਦੇ ਸ਼ਬਦ ਵਿੱਚ ਜੁੜ ਕੇ ਆਤਮਿਕ ਜੀਵਨ ਪ੍ਰਾਪਤ ਕਰਦੇ। ਬਾਰ-ਬਾਰ ਗੁਰਬਾਣੀ ਦੇ ਵਿੱਚ ਇਸ ਗੱਲ ਨੂੰ ਸਮਝਾਇਆ ਗਿਆ, ਭਾਈ ਇਹ ਮਨੁੱਖਾ ਜਨਮ ਮਿਲਿਆ ਤੇ ਇਹਦੀ ਪ੍ਰਾਪਤੀ ਪਰਮੇਸ਼ਰ ਦੇ ਨਾਲ ਜੁੜ ਕੇ ਹੋਣੀ ਹੈ। ਤੂੰ ਸਤਿਗੁਰੂ ਦੀ ਬਾਣੀ ਨਾਲ ਜੁੜ। ਬਹੁਤ ਜਨਮਾਂ ਤੋਂ ਭਟਕੇ ਹੋਏ ਆ। ਭਗਤ ਰਵਿਦਾਸ ਜੀ ਦਾ ਕੱਲ੍ਹ ਜਨਮ ਦਿਹਾੜਾ ਆ ਰਿਹਾ ਤੇ ਕਹਿੰਦੇ ਅਸੀਂ ਇੱਕ ਜਨਮ ਤੋਂ ਨਹੀਂ, ਬਹੁਤ ਜਨਮ ਬਿਸਰੇ ਥੇ ਮਾਧੋ, ਅਸੀਂ ਬਹੁਤ ਜਨਮਾਂ ਤੋਂ ਬਿਸਰੇ ਹੋਏ ਹਾਂ। ਇਹ ਜਨਮ ਤੁਮਾਰੇ ਲੇਖੇ, ਕਹ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇਹ ਸਤਿਗੁਰੂ ਬੜਾ ਚਿਰ ਹੋ ਗਿਆ। ਦੇਖੋ ਕਿੰਨੀ ਸੋਹਣੀ ਉਹਨਾਂ ਦਾ ਰੱਬ ਦੇ ਅੱਗੇ ਅਰਦਾਸ ਕਰਨ ਦਾ, ਰੱਬ ਦੇ ਅੱਗੇ ਅਰਜ਼ੋਈ ਕਰਨ ਦਾ ਤਰੀਕਾ ਜਿਹੜਾ ਉਹ ਸ਼ਬਦ ਦੀ ਰਹਾਉ ਦੀ ਪੰਕਤੀ ਕਹਿੰਦੇ, ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਣ ਅਬੋਲ। ਕਿ ਹੇ ਪਰਮੇਸ਼ਰ, ਕੀ ਕਾਰਨ ਹੈ ਕਿ ਤੂੰ ਬੋਲਦਾ ਨਹੀਂ ਹੈ?
ਬੋਲਣ ਦਾ ਭਾਵ ਤੇ ਹੁਣ ਆਪਾਂ ਦੇ ਕਹਿੰਦੇ ਰੱਬ ਤਾਂ ਵੀ ਉਹ ਸਰੂਪ ਕੋਈ ਨਹੀਂ ਰੱਬ ਦਾ, ਪਰ ਕਹਿੰਦੇ ਕਿਉਂ ਨਹੀਂ ਬੋਲਦਾ? ਬੋਲਣਾ ਉਹਦੇ ਅੰਦਰ ਸਾਡੇ ਬੋਲਦਾ ਨਾ, ਸਾਰੇ ਉਹਦੇ ਉਹਦੀ ਬਾਣੀ ਬੋਲ ਰਹੇ ਨਾ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਸਾਰਿਆਂ ਦੇ ਅੰਦਰ ਉਹ ਬੋਲ ਰਿਹਾ ਹੈ। ਜੇ ਨਿਤਨੇਮ ਨਹੀਂ ਕਰ ਰਿਹਾ, ਪਾਠ ਨਹੀਂ ਕਰ ਰਿਹਾ, ਬਾਣੀ ਨਹੀਂ ਪੜ੍ਹ ਰਿਹਾ, ਮਤਲਬ ਉਹ ਅੰਦਰੋਂ ਬੋਲ ਹੀ ਨਹੀਂ ਰਿਹਾ। ਅੰਦਰ ਨੂੰ ਗੱਲ ਕਰਦੇ ਆ, ਕਹਿੰਦੇ ਕਾਰਨ ਕਵਣ ਅਬੋਲ। ਇਹ ਨਹੀਂ ਕਿ ਉਹਨਾਂ ਨੇ ਇੱਕ ਗੱਲ ਦਾ ਲੋਕਾਂ ਦਾ ਭਰਮ ਕੱਢ ਦਿੱਤਾ ਰਵਿਦਾਸ ਜੀ ਨੇ, ਇਹ ਨਹੀਂ ਕਿ ਬ੍ਰਾਹਮਣਾਂ ਦੇ ਅੰਦਰ ਹੀ ਬੋਲੇਗਾ, ਉਹ ਚਮਾਰਾਂ ਦੇ ਅੰਦਰ ਵੀ ਕਹਿੰਦੇ ਬੋਲ ਸਕਦਾ। ਇੱਥੇ ਜਾਤ ਪਾਤ ਨੂੰ ਗੁਰੂ ਸਾਹਿਬ ਨੇ ਨਹੀਂ ਮੰਨਿਆ, ਬਰਾਬਰ ਦਾ ਸਨਮਾਨ ਦਿੱਤਾ, ਬਰਾਬਰ ਦੀ ਰਹਿਮਤ ਕੀਤੀ ਸਤਿਗੁਰੂ ਮਹਾਰਾਜ ਨੇ। ਪਰ ਉਹਨਾਂ ਨੇ ਇਸ ਗੱਲ ਨੂੰ ਨਹੀਂ ਛਪਾਇਆ, ਪਰ ਉਹਨਾਂ ਨੇ ਇਸ ਸ਼ਬਦ ਨੂੰ ਜ਼ਰੂਰ ਵਰਤਿਆ, ਚਮਾਰ ਸ਼ਬਦ ਜ਼ਰੂਰ ਵਰਤਿਆ ਰਵਿਦਾਸ ਜੀ ਨੇ। ਲੋਕਾਂ ਨੂੰ ਪਤਾ ਲੱਗ ਜਾਏ, ਨੀਚ ਜਾਤ ਹਰ ਜਪਦਿਆਂ ਉੱਤਮ ਪਦਵੀ ਪਾਏ, ਲੋਕਾਂ ਨੂੰ ਪਤਾ ਲੱਗ ਜਾਏ। ਗੁਰੂ ਅਰਜਨ ਸਾਹਿਬ ਕਹਿੰਦੇ ਰਵਿਦਾਸ ਢਵੰਦਾ ਢੋਰ ਨੀਤ ਤਿਨ ਤਿਆਗੀ ਮਾਇਆ। ਮਰੇ ਹੋਏ ਪਸ਼ੂ ਢੋਂਦਾ ਸੀ, ਚਮੜੇ ਦਾ ਕੰਮ ਕਰਦਾ ਸੀ। ਰਵਿਦਾਸ ਢਵੰਦਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਆ ਜੈ ਜੈਕਾਰ ਹੋ ਰਹੀ ਹੈ। ਦੋ ਕਾਰਨ ਕੀ ਹੈ ਕਿ ਉਹ ਜਿਹੜਾ ਰੱਬ ਪਰਮੇਸ਼ਰ ਨਾਲ ਜੁੜ ਗਿਆ, ਰਵਿਦਾਸ ਜੀ ਬਨਾਰਸ ਦੀ ਉਹ ਪਾਵਨ ਧਰਤੀ ਜਿਹੜੀ ਬ੍ਰਾਹਮਣ ਆਪਣੇ ਕਬਜ਼ੇ ਵਿੱਚ ਲੈ ਕੇ ਬੈਠੇ ਸੀ, ਉਸ ਧਰਤੀ ਤੇ ਉਹਨਾਂ ਦਾ ਜਨਮ ਹੁੰਦਾ। ਤੇ ਕਹਿੰਦੇ ਅਰਜ਼ੋਈ ਕਰੀਏ ਕਿ ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੇ। ਇਸ ਗੱਲ ਦਾ ਕੋਈ ਪਰਤਾਵਾ ਕਰਨ ਦੀ ਲੋੜ ਨਹੀਂ ਹੈ ਕਿ ਇਹ ਸਤਿਗੁਰੂ ਤੇਰੇ ਵਰਗਾ ਦਿਆਲੂ ਕੋਈ ਨਹੀਂ ਤੇ ਸਾਡੇ ਵਰਗਾ ਕੰਗਾਲ ਕੋਈ ਨਹੀਂ ਹੈ। ਇਹ ਪਤਾ ਹੀ ਹੈ ਨਾ, ਸਾਰਿਆਂ ਨੂੰ ਪਤਾ ਹੈ। ਕਹਿੰਦੇ ਇਹਦੇ ਵਿੱਚ ਕੋਈ ਦੋ ਗੱਲਾਂ ਦੋ ਦੋ ਰਾਵਾਂ ਨਹੀਂ ਹਨ। ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ। ਹੇ ਸਤਿਗੁਰੂ ਤੂੰ ਕਿਰਪਾ ਕਰ, ਬਚਨੀ ਤੋਰ ਮੋਰ ਮਨ ਮਾਨੇ, ਤੇਰੇ ਬਚਨਾਂ ਤੇ ਮੇਰਾ ਮਨ ਬਣ ਜਾਏ। ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੈ। ਇਹ ਮੈਨੂੰ ਪੂਰਾ ਸਿਦਕ ਬਖਸ਼ਿਸ਼ ਕਰ ਦੇ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਣ ਅਬੋਲ, ਬਹੁਤ ਜਨਮ ਵਿਸਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ। ਕਹ ਰਵਿਦਾਸ ਆਸ ਲਗ ਜੀਵੋ ਚਿਰ ਭਾਇਓ ਦਰਸ਼ਨ ਦੇਖੇ। ਜੇ ਦਰਸ਼ਨ ਕਰਨੇ ਰਵਿਦਾਸ ਜੀ ਦੇ ਚਾਲੀ ਸ਼ਬਦ ਹੈ ਸੋਲਾਂ ਰਾਗਾਂ ਦੇ ਵਿੱਚ ਰਵਿਦਾਸ ਜੀ ਦੇ, ਤੇ ਜਿਹੜੇ ਸਾਨੂੰ ਅਧਿਆਤਮਕ ਸਿਖਰ ਤੇ ਪਹੁੰਚਾਉਂਦੇ ਆ। ਦੇਖੋ ਉਹਨਾਂ ਦਾ ਪਿਆਰ ਜਿਹੜਾ ਸੀ ਅਕਾਲ ਪੁਰਖ ਪਰਮੇਸ਼ਰ ਨਾਲ, ਕਿੰਨਾ ਅਕਾਲ ਪੁਰਖ ਨਾਲ ਪਿਆਰ ਸੀ। ਤੇ ਜਦੋਂ ਉਹ ਗੱਲ ਕਰਦੇ ਆ, ਜਦੋਂ ਸਮਝਾਉਂਦੇ ਆ, ਕਹਿੰਦੇ ਭਾਈ ਗੱਲ ਕੀਤੀ, ਜਦੋਂ ਸੰਗਤ ਦੀ ਗੱਲ ਕਰਦੇ, ਕਹਿੰਦੇ ਸਾਧ ਸੰਗਤ ਬਿਨ ਭਾਉ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ।
ਤੇ ਉਹਨਾਂ ਨੇ ਆਖਿਆ, ਕਹਿੰਦੇ ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਤੇ ਉਹ ਭਾਵਨ ਉਹ ਜੀਵਨ ਸੀ ਉਹਨਾਂ ਦਾ, ਤੇ ਜਿਨ੍ਹਾਂ ਨੇ ਰੱਬ ਪਰਮੇਸ਼ਰ ਅਕਾਲ ਪੁਰਖ ਦੀ ਰਹਿਮਤ ਨੂੰ ਪ੍ਰਾਪਤ ਕੀਤਾ। ਵੱਖਰੀ ਗੱਲ ਹੈ, ਅਫਸੋਸ ਇਸ ਗੱਲ ਦਾ ਹੈ, ਦੁਖਾਂਤ ਇਸ ਗੱਲ ਦਾ ਹੈ ਕਿ ਅਸੀਂ ਲੋਕਾਂ ਨੂੰ ਦੱਸ ਨਹੀਂ ਸਕੇ, ਨਹੀਂ ਦੱਸ ਸਕੇ ਉਹਨਾਂ ਲੋਕਾਂ ਨੂੰ ਵੀ ਰਵਿਦਾਸ ਜੀ ਦੀ ਬਾਣੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਤੇ ਅੱਜ ਝਗੜਾ ਖੜਾ ਹੋ ਗਿਆ, ਭਗਤ ਗੁਰੂ, ਉਹ ਕਹਿੰਦੇ ਗੁਰੂ ਕਹੋ, ਬਾਣੀ ਕਹਿੰਦੀ ਭਗਤ ਹੈ। ਪਰ ਦੇਖੋ ਗੁਰੂ ਸਾਹਿਬ ਨੇ ਕਿੰਨਾ ਸਨਮਾਨ ਦਿੱਤਾ ਹੈ। ਜਦੋਂ ਆਪਣੀ ਬਾਣੀ ਉਚਾਰਨ ਕੀਤੀ ਨਾ, ਗੁਰੂ ਨਾਨਕ ਸਾਹਿਬ ਜੀ ਜਾਂ ਗੁਰੂ ਅੰਗਦ ਦੇਵ ਜੀ, ਅਮਰਦਾਸ, ਰਾਮਦਾਸ ਜੀ, ਗੁਰੂ ਅਰਜਨ ਸਾਹਿਬ ਜੀ, ਗੁਰਦੇਵ, ਉੱਥੇ ਕਿਤੇ ਨਹੀਂ ਲਿਖਿਆ, ਆਪਣਾ ਨਾਮ ਨਹੀਂ ਲਿਖਿਆ ਗੁਰੂ ਸਾਹਿਬ ਜੀ ਨੇ ਉੱਪਰ। ਪਰ ਜਦੋਂ ਭਗਤਾਂ ਦੀ ਬਾਣੀ ਦਰਜ ਕੀਤੀ ਹੈ, ਉੱਥੇ ਸਤਿਕਾਰ ਵੀ ਦਿੱਤਾ ਤੇ ਉਹਨਾਂ ਦਾ ਨਾਮ ਵੀ ਲਿਖਿਆ। ਜਿੱਦਾਂ ਉਦਾਹਰਨ ਦੇ ਤੌਰ ਤੇ ਧਨਾਸਰੀ ਬਾਣੀ ਭਗਤ ਕਬੀਰ ਜੀਓ ਕੀ, ਧਨਾਸਰੀ ਬਾਣੀ ਰਵਿਦਾਸ ਜੀਓ ਕੀ, ਉਹਨਾਂ ਨੂੰ ਸਨਮਾਨ ਵੀ ਦਿੱਤਾ, ਉਹਨਾਂ ਦਾ ਨਾਮ ਵੀ ਦਰਜ ਕੀਤਾ। ਤੇ ਕਹਿਣ ਦਾ ਭਾਵ ਹੈ ਕਿ ਜਿਹੜੇ ਜੁੜ ਗਏ ਸੀ, ਜਿਨ੍ਹਾਂ ਨੇ ਇਸ ਮਨੁੱਖਾ ਜਨਮ ਨੂੰ ਸਮਝਿਆ ਔਰ ਲੋਕਾਂ ਨੂੰ ਸਮਝਾਇਆ, ਉਹ ਪਰਮਾਤਮਾ ਕਿਤੇ ਬ੍ਰਾਹਮਣ ਦੇ ਦਿਲ ਵਿੱਚ ਨਹੀਂ ਵਸਦਾ, ਉਹ ਹਰੇਕ ਦੇ ਹਿਰਦੇ ਘਰ ਦੇ ਵਿੱਚ ਵਸਦਾ। ਲੱਖ ਚੁਰਾਸੀ ਭਰਮ ਦੇ ਮਨ ਹਠ ਆਵਹਿ ਜਾਏ, ਗੁਰ ਕਾ ਸ਼ਬਦ ਨਾ ਚੀਨਿਓ। ਚੀਨਿਓ ਮਤਲਬ ਗੁਰੂ ਦੇ ਸ਼ਬਦ ਨੂੰ ਪਛਾਣਿਆ ਨਹੀਂ ਹੈ। ਫਿਰ ਫਿਰ ਜੋਨੀ ਪਾਏ, ਜਨਮ ਮਰਨ ਦੇ ਚੱਕਰ ਦੇ ਵਿੱਚ ਉਹ ਭਟਕ ਰਿਹਾ। ਗੁਰਮੁਖ ਆਪ ਪਛਾਣਿਆ, ਹਰ ਨਾਮ ਵਸਿਆ ਮਨ ਆਏ। ਜਿਹੜਾ ਨੇ ਗੁਰੂ ਦੇ ਸਨਮੁਖ ਹੋ ਕੇ ਨਾ ਗੁਰੂ ਦੇ ਰਾਹੀਂ ਆਪਣੇ ਆਪ ਨੂੰ ਪਛਾਣਿਆ। ਜਦੋਂ ਅਸੀਂ ਅੰਦਰ ਨੂੰ ਜਾਵਾਂਗੇ, ਕਹਿੰਦੇ ਨੇ ਬਾਣੀ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਅੰਦਰ ਨੂੰ ਜਾਣ ਦਾ ਯਤਨ ਕਰੀਏ। ਕਿ ਅਸੀਂ ਬਾਹਰ ਬਹੁਤ ਕੁਝ ਦੇਖਦੇ ਹਾਂ, ਪਰ ਜਦੋਂ ਅੰਦਰ ਦੇਖਾਂਗੇ ਮੈਂ ਖਾਲੀ ਹਾਂ। ਕਹਿੰਦੇ ਭਾਈ ਗੁਰਮੁਖ ਆਪ ਪਛਾਣਿਆ, ਤੇ ਜਦੋਂ ਆਪਣੇ ਆਪ ਦੀ ਪਹਿਚਾਣ ਕੀਤੀ ਕੀ ਹੋਇਆ? ਹਰ ਨਾਮ ਵਸਿਆ ਮਨ ਆਏ। ਇੱਥੇ ਦੇਖੋ ਹੁਣ ਵਿਆਕਰਨ ਦੇ ਹਿਸਾਬ ਦੇ ਮਨ ਦੇ ਨੰਨੇ ਨੂੰ ਸਿਹਾਰੀ ਹੈ, ਹਰੀ ਦਾ ਨਾਮ ਮਨ ਦੇ ਵਿੱਚ ਆ ਕੇ ਵਸ ਗਿਆ। ਤੇ ਜਦੋਂ ਨਾਮ ਵਸਦਾ, ਅਣਦਿਨ ਭਗਤੀ ਰਤਿਆ, ਫਿਰ ਹਰ ਵੇਲੇ ਉਹ ਪਰਮੇਸ਼ਰ ਦੀ ਭਗਤੀ ਵਿੱਚ ਰਤਿਆ ਰਹਿੰਦਾ ਹੈ। ਤੇ ਪ੍ਰਮਾਤਮਾ ਦੀ ਭਗਤੀ ਕਰਨ ਨਾਲ ਕੀ ਮਿਲਦਾ ਹੈ? ਹਰ ਨਾਮੇ ਸੁਖ ਸਮਾਏ, ਉਹ ਹਰੀ ਦੇ ਨਾਮ ਦੇ ਨਾਲ ਸੁੱਖਾਂ ਦੇ ਵਿੱਚ ਲੀਨ ਹੋ ਜਾਂਦਾ ਹੈ। ਇਹ ਗੱਲ ਦੀ ਗੁਰੂ ਸਾਹਿਬ ਨੇ ਗਰੰਟੀ ਦਿੱਤੀ ਹੈ। ਤੇ ਬੰਦਾ ਸੋਚਦਾ ਨਹੀਂ ਕਿ ਪੈਸਾ ਆ ਜਾਏਗਾ, ਬੰਦੇ ਕੋਲ ਸੁੱਖ ਆ ਜਾਂਦੇ ਆ, ਕਿ ਬੰਦਾ ਬਾਹਰਲੇ ਦੇਸ਼ਾਂ ਤੋਂ ਘੁੰਮ ਕੇ ਕਮਾਈ ਕਰ ਲਏ, ਸੁੱਖ ਆ ਜਾਂਦਾ ਹੈ। ਅਬ ਬਹੁਤ ਕੁਝ ਨਾਟਕ ਚੇਟਕ ਦੇਖ ਕੇ ਸੁੱਖ ਮਿਲਦਾ ਹੈ। ਗੁਰੂ ਮਹਾਰਾਜ ਨੇ ਗਰੰਟੀ ਦਿੱਤੀ ਹੈ, ਕਹਿੰਦੇ ਨਹੀਂ ਭਾਈ, ਸੁੱਖ ਨਹੀਂ ਬਹੁਤੇ ਧਨ ਖਾਟੇ, ਨਹੀਂ ਤਾਂ ਜਿੰਨੇ ਸਾਧ ਸੰਗਤ ਜੀ ਧਨਾਢ ਮਨੁੱਖ ਹਨ ਸਾਰੇ ਹੀ ਸੁਖੀ ਹੋ ਜਾਂਦੇ।
ਜਿਨ੍ਹਾਂ ਕੋਲ ਪੈਸਾ ਸੀ, ਜਿਨ੍ਹਾਂ ਕੋਲ ਦੌਲਤ ਹੈ, ਉਹ ਸੁਖੀ ਹੋ ਜਾਂਦੇ। ਪਰ ਦੇਖੋ ਸਿੱਖ ਨੂੰ ਗੁਰੂ ਮਹਾਰਾਜ ਨੇ ਸਭ ਕੁਝ ਦਿੱਤਾ, ਨਾਮ ਵੀ ਦਿੱਤਾ, ਧਨ ਵੀ ਦਿੱਤਾ, ਸਭ ਕੁਝ ਦਿੱਤਾ, ਪਰ ਆਪਣੇ ਨਾਲ ਜੋੜ ਲਿਆ। ਸਤਿਗੁਰੂ ਨੇ ਆਪਣੇ ਨਾਲ ਜੋੜ ਲਿਆ। ਗੁਰੂ ਸਾਹਿਬ ਨਹੀਂ ਸੋਚ ਸਕਦੇ ਵੀ ਮੇਰਾ ਸਿੱਖ ਗਰੀਬ ਹੋਵੇ, ਉਹਦੇ ਕੱਪੜੇ ਫਟੇ ਹੋਣ। ਤੇ ਗੁਰੂ ਮਹਾਰਾਜ ਕਹਿੰਦੇ ਮੇਰਾ ਸਿੱਖ ਜਿਹੜਾ ਹੈ ਉਹ ਜਿਹੜਾ ਗੁਰੂ ਦੇ ਕਲਗੀ ਨੂੰ ਹੀਰੇ ਲੱਗੇ ਹੁੰਦੇ ਸਨ, ਜਿਹਦੇ ਗੁਰੂ ਦੇ ਘਰ ਨੂੰ ਸੋਨਾ ਲੱਗਾ, ਜਿਹਦੇ ਗੁਰੂ ਦੇ ਤੀਰਾਂ ਨੂੰ ਸੋਨਾ ਲੱਗਾ ਹੁੰਦਾ ਸੀ, ਉਹ ਕਿੱਦਾਂ ਸੋਚ ਸਕਦਾ ਕਿ ਮੇਰਾ ਸਿੱਖ ਗਰੀਬ ਹੋਵੇ। ਉਹਨੂੰ ਸਰਦਾਰੀਆਂ ਗੁਰੂ ਸਾਹਿਬ ਨੇ ਦਿੱਤੀਆਂ। ਤੇ ਉਹ ਕਹਿੰਦੇ ਮੈਂ ਕਿਸੇ ਨੂੰ ਰਹਿਣ ਵੀ ਨਹੀਂ ਦੇਣਾ ਗਰੀਬ। ਇਨ ਗਰੀਬ ਸਿੰਘਣ ਕੋ ਦੇ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ। ਆ ਤੁਸੀਂ ਪੜ੍ਹਦੇ ਹੋ ਨਾ, ਜਿਹਨੂੰ ਸਤਿਗੁਰੂ ਆਪਣੀ ਸਿਫਤ ਦੇ ਦਿੰਦਾ ਉਹਨੂੰ ਕੀ ਬਣਾ ਦਿੰਦਾ? ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਪਾਤਸ਼ਾਹ ਦਾ ਪਾਤਸ਼ਾਹ ਬਣਾ ਦਿੰਦਾ ਜਿਹਦੇ ਉੱਪਰ ਕਿਰਪਾ ਕਰਦਾ। ਇੱਕ ਸ਼ਬਦ ਆਪਾਂ ਬਹੁਤ ਪੜ੍ਹਦੇ ਹਾਂ, ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਆ ਦੁਨੀਆ ਦੀ ਕੀ ਜੋ ਸੇਵਾ ਕਰਕੇ ਸੁੱਖ ਮਿਲਦਾ ਹੈ, ਸਤਿਗੁਰੂ ਕਹਿੰਦੇ ਉਹ ਰਾਜ ਕਰਕੇ ਨਹੀਂ ਮਿਲਦਾ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਈਏ। ਮੈਂ ਬੇਨਤੀ ਕਰ ਰਿਹਾ ਸੀ, ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ। ਇੱਕ ਗੱਲ ਦੀ ਗਰੰਟੀ ਦਿੰਦੇ ਆ, ਕਹਿੰਦੇ ਸਰਬ ਸੁਖਾਂ ਹਰ ਹਰ ਗੁਣ ਗਾਏ। ਪਰਮਾਤਮਾ ਦੇ ਗੁਣ ਗਾਏਗਾ ਤੇ ਤੈਨੂੰ ਸੁੱਖ ਮਿਲੇਗਾ। ਅਣ ਦਿਨ ਭਗਤੀ ਰਤਿਆਂ ਹਰ ਨਾਮੇ ਸੁਖ ਸਮਾਏ, ਮਨ ਸ਼ਬਦ ਮਰੈ। ਜਦੋਂ ਸ਼ਬਦ ਦੇ ਵਿੱਚ ਮਰੇਗਾ, ਸ਼ਬਦ ਮਰੋ ਫਿਰ ਜੀਵੋ ਸਦ ਹੀ। ਜਦੋਂ ਉਹਦੇ ਹੁਕਮ ਦੇ ਵਿੱਚ ਮਰ ਜਾਏਗਾ, ਇਹ ਸ਼ਬਦ ਦੇ ਵਿੱਚ ਮਰਨਾ ਕਿ ਜੋ ਗੁਰੂ ਕਹਿ ਰਿਹਾ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਮੈਂ ਅੱਗੇ ਵੀ ਇੱਕ ਵਾਰੀ ਉਦਾਹਰਨ ਦਿੱਤੀ ਹੈ। ਇੱਕ ਸੌਦਾਗਰ ਸੀ, ਇਹ ਈਰਾਨ ਤੋਂ ਆਇਆ ਤੇ ਹਿੰਦੁਸਤਾਨ ਆਉਂਦਾ ਸੀ ਵਪਾਰ ਕਰਨ ਵਾਸਤੇ। ਪੈਦਲ ਲੋਕੀ ਆਉਂਦੇ ਸਨ ਤੇ ਉਹਨੂੰ ਇੱਕ ਦਰਖਤ ਤੇ ਤੋਤੇ ਬੜੇ ਸੋਹਣੇ ਲੱਗੇ ਤੇ ਤੋਤੇ ਬੋਲਦੇ ਸੀ, ਤੇ ਇੱਕ ਤੋਤਾ ਲੈ ਗਿਆ ਤੇ ਘਰ ਜਾ ਕੇ ਉਹਨੂੰ ਪਿੰਜਰੇ ਵਿੱਚ ਰੱਖ ਲਿਆ। ਉਹ ਤੋਤਾ ਬੜਾ ਸੋਹਣਾ ਸੀ ਤੇ ਬੋਲਦਾ ਵੀ ਬਹੁਤ ਸੋਹਣਾ ਸੀ, ਪਰ ਹੁਣ ਉਹ ਜਿਹੜਾ ਆਜ਼ਾਦ ਸੀ ਉਹ ਗੁਲਾਮੀ ਵਿੱਚ ਆ ਗਿਆ, ਪਿੰਜਰੇ ਦੇ ਵਿੱਚ ਆ ਗਿਆ। ਪਰ ਇੱਕ ਸਿਰ ਸਿਰ ਸਮਝਾਉਣ ਵਾਸਤੇ ਉਹ ਗੱਲ ਹੈ। ਕਹਿੰਦੇ ਉਹ ਕਾਫੀ ਦੋ ਕੁ ਤਿੰਨ ਸਾਲ ਬਾਅਦ ਫਿਰ ਉਹਨੇ ਹਿੰਦੁਸਤਾਨ ਆਉਣਾ ਸੀ ਤੇ ਹੁਣ ਆਉਣ ਲੱਗਾ, ਕਹਿਣ ਲੱਗਾ ਵੀ ਮੈਂ ਤੇਰੇ ਦੇਸ਼ ਚੱਲਾਂ ਜਿੱਥੇ ਤੈਨੂੰ ਲੈ ਕੇ ਆਇਆ ਸੀ, ਤੂੰ ਆਪਣੇ ਸਾਥੀਆਂ ਨੂੰ ਕੋਈ ਸੁਨੇਹਾ ਤਾਂ ਨਹੀਂ ਦੇਣਾ? ਉਹ ਕਹਿਣ ਲੱਗਾ ਜੇ ਮੇਰੇ ਸਾਥੀ ਮਿਲਣ ਉਹਨਾਂ ਕਹੋ ਵੀ ਤੁਹਾਡਾ ਸਾਥੀ ਮੇਰੇ ਕੋਲ ਪਿੰਜਰੇ ਵਿੱਚ ਹੈ ਤੇ ਉਹ ਤੁਹਾਨੂੰ ਸਲਾਮ ਕਰਦਾ ਸੀ। ਕਹਿੰਦਾ ਮੈਂ ਕਹਿ ਦੂੰਗਾ। ਜਦੋਂ ਆਇਆ ਨਾ ਆਪਣੇ ਦੇਸ਼ ਆਇਆ ਹਿੰਦੁਸਤਾਨ ਦੇ ਵਿੱਚ, ਉਹਨੇ ਇੱਕ ਦਰਖਤ ਤੇ ਦੇਖਿਆ ਤੇ ਬਹੁਤ ਸਾਰੇ ਤੋਤੇ ਬੈਠੇ ਸੀ, ਬਹੁਤ ਸਾਰੇ ਤੋਤੇ ਬੈਠੇ ਸੀ। ਉਹਨੂੰ ਯਾਦ ਆ ਗਈ ਗੱਲ, ਕਹਿਣ ਲੱਗਾ ਇੱਕ ਤੁਹਾਡਾ ਸਾਥੀ, ਤੁਹਾਡਾ ਭਰਾ ਮੇਰੇ ਕੋਲ ਘਰ ਰੱਖਿਆ ਹੋਇਆ ਮੈਂ ਆਪਣੇ ਪਿੰਜਰੇ ਵਿੱਚ, ਉਹ ਤੁਹਾਨੂੰ ਸਲਾਮ ਕਰਦਾ ਸੀ।
ਉਹ ਇੰਨੀ ਕਹਿਣ ਦੀ ਦੇਰ ਸੀ, ਜਿੰਨੇ ਤੋਤੇ ਦਰਖਤ ਤੇ ਬੈਠੇ ਸੀ ਉਹ ਸਾਰੇ ਹੀ ਥੱਲੇ ਮਰ ਗਏ। ਉਹਨੂੰ ਬੜਾ ਅਫਸੋਸ ਹੋਇਆ ਵੀ ਮੈਂ ਗੱਲ ਦੱਸਣੀ ਨਹੀਂ ਸੀ। ਚਲੋ ਕੌਣ ਕਿਸੇ ਦੇ ਪੰਛੀਆਂ ਨੂੰ ਕੌਣ ਵਿਚਾਰੇ ਨੂੰ ਕੌਣ ਦੇਖਦਾ। ਉਹ ਆਪਣਾ ਵਪਾਰ ਕੀਤਾ। ਕਾਫੀ ਮਹੀਨਿਆਂ ਬਾਅਦ ਜਦੋਂ ਘਰ ਪਹੁੰਚਦਾ ਤੇ ਉਹ ਸਾਹਮਣੇ ਤੋਤਾ, ਉਹਨੂੰ ਗੱਲ ਯਾਦ ਆ ਗਈ। ਤੇ ਉਹ ਮੈਂ ਕਹਿੰਦਾ ਸੁਨੇਹਾ ਦਿੱਤਾ ਸੀ ਪਰ ਬੜੀ ਮੰਦਭਾਗੀ ਗੱਲ ਵਰਤੀ। ਕਹਿੰਦਾ ਕੀ ਹੋਇਆ? ਤੋਤਾ ਪੁੱਛਦਾ ਕੀ ਹੋਇਆ? ਕਹਿਣ ਲੱਗਾ ਜਦੋਂ ਮੈਂ ਜਾ ਕੇ ਦੱਸਿਆ ਵੀ ਤੁਹਾਡਾ ਇੱਕ ਸਾਥੀ, ਤੁਹਾਡਾ ਭਰਾ ਮੇਰੇ ਕੋਲ ਪਿੰਜਰੇ ਦੇ ਵਿੱਚ ਹੈ, ਮੇਰੇ ਘਰ ਆ, ਤੇ ਤੈਨੂੰ ਸਲਾਮ ਕਰਦਾ ਸੀ, ਤੇ ਉਹਨਾਂ ਨੇ ਗੱਲ ਸੁਣੀ ਤੇ ਸਾਰੇ ਹੀ ਮਰ ਕੇ ਥੱਲੇ ਡਿੱਗ ਪਏ। ਤੇ ਇਹ ਗੱਲ ਜਦੋਂ ਉਹਨੇ ਸੁਣੀ ਤੇ ਉਹ ਵੀ ਪਿੰਜਰੇ ਵਿੱਚ ਡਿੱਗ ਪਿਆ। ਤੇ ਉਹਨੂੰ ਅਫਸੋਸ ਹੋਇਆ ਵੀ ਉਹਨਾਂ ਨੂੰ ਦੱਸਿਆ ਉਹ ਮਰ ਗਏ, ਇਹਨੂੰ ਦੱਸਿਆ ਇਹ ਮਰ ਗਏ। ਉਹਨੇ ਹੁਣ ਪਿੰਜਰਾ ਖੋਲ੍ਹਤਾ ਵੀ ਇਹਨੂੰ ਹੁਣ ਬਾਹਰ ਕੱਢ ਲਈਏ, ਪਰ ਉਹ ਜੀਂਦਾ ਸੀ। ਉਹ ਕੰਧ ਤੇ ਬਹਿ ਗਿਆ। ਉਹ ਕਹਿਣ ਲੱਗਾ ਨਾ ਉਹ ਮਰੇ ਆ ਤੇ ਨਾ ਮੈਂ ਮਰਿਆ। ਮੈਂ ਉਹਨਾਂ ਨੂੰ ਜੁਗਤੀ ਪੁੱਛੀ ਆ ਵੀ ਗੁਲਾਮੀ ਦੇ ਵਿੱਚੋਂ ਕਿੱਦਾਂ ਨਿਕਲਣਾ। ਉਹ ਕਹਿੰਦੇ ਮਰ ਕੇ ਨਿਕਲ ਸਕਦੇ ਹੋ, ਮਰ ਕੇ ਨਿਕਲ ਸਕਦੇ ਹੋ। ਤੇ ਗੁਰੂ ਮਹਾਰਾਜ ਕਹਿੰਦੇ ਜੇ ਤੁਸੀਂ ਵਿਕਾਰਾਂ ਤੋਂ ਬਚਣਾ ਤੇ ਸ਼ਬਦ ਮਰੋ ਫਿਰ ਜੀਵ ਹੋ ਸਕਦੇ ਆ। ਰਵਿਦਾਸ ਜੀ ਸ਼ਬਦ ਵਿੱਚ ਮਰ ਗਏ ਨਾ, ਅੱਜ ਪੂਰੀ ਦੁਨੀਆ ਤੇ ਜੀਂਦਾ ਰਵਿਦਾਸ। ਗੁਰੂ ਨਾਨਕ ਸਾਹਿਬ ਤੋਂ ਥੋੜ੍ਹੇ ਕੁ ਸਾਲ ਬਾਅਦ ਉਹਨਾਂ ਦਾ ਜਨਮ ਹੁੰਦਾ ਹੈ। ਤੇ ਸਾਧ ਸੰਗਤ ਜੀ ਉਹ ਐਸੀ ਸ਼ਖਸੀਅਤ ਹੋਈ ਆ ਰਵਿਦਾਸ ਜੀ, ਤੇ ਜਿਨ੍ਹਾਂ ਨੇ ਉਸ ਸਮੇਂ ਦੇ ਬ੍ਰਾਹਮਣਵਾਦ ਨੂੰ ਬੜੇ ਚੰਗੀ ਤਰ੍ਹਾਂ ਖੜਕਾਇਆ ਤੇ ਉਹ ਲੋਕਾਂ ਦੀ ਜਿਹੜਾ ਜਾਤ ਪਾਤ ਜਾਂ ਲੋਕਾਂ ਦੇ ਅੰਦਰ ਕੋਹੜ ਬਣਿਆ ਸੀ ਵੱਡੀ ਜਾਤੀ ਦਾ, ਉਹਨੂੰ ਬਹੁਤ ਦੂਰ ਕੀਤਾ। ਤੇ ਉਹ ਸਮਾਂ ਅੱਜ ਉਹਨਾਂ ਨੂੰ ਯਾਦ ਕੀਤਾ ਜਾਂਦਾ, ਸ਼ਬਦ ਕਰਕੇ ਯਾਦ ਕੀਤਾ ਜਾਂਦਾ। ਜੇ ਅੱਜ ਆਪਾਂ ਬਾਬਾ ਅਜੀਤ ਸਿੰਘ ਜੀ ਨੂੰ ਯਾਦ ਕਰ ਰਹੇ ਹਾਂ ਜਾਂ ਉਹਨਾਂ ਸਿੰਘਾਂ ਨੂੰ ਯਾਦ ਕਰਦੇ ਹਾਂ, ਪੰਜਾਂ ਪਿਆਰਿਆਂ ਨੂੰ ਯਾਦ ਕਰਦੇ ਹਾਂ, ਜਿੰਨੇ ਸ਼ਹੀਦ ਸਿੰਘ ਹੋਏ ਆ, ਜਿੰਨੇ ਗੁਰਸਿੱਖ ਹੋਏ ਆ, ਜੇ ਉਹਨਾਂ ਨੂੰ ਯਾਦ ਕਰਦੇ ਆ ਨਾਮ ਕਰਕੇ, ਕਿਉਂਕਿ ਸ਼ਬਦ ਨਾਲ ਜੁੜ ਗਏ। ਜੇ ਅੱਜ ਸਨਮਾਨ ਹੈ ਨਾ ਕਿਸੇ ਦਾ ਤੇ ਗੁਰਬਾਣੀ ਦਾ ਸਨਮਾਨ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਅਸੀਂ ਸ਼ਬਦ ਵਿੱਚ ਮਰਦੇ ਹਾਂ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਏ। ਕਹਿੰਦੇ ਮਨ ਸ਼ਬਦ ਮਰੈ, ਫਿਰ ਕੀ ਹੋਏਗਾ? ਪ੍ਰਤੀਤ ਹੋਏ। ਜਦੋਂ ਅਸੀਂ ਗੁਰੂ ਦੀ ਗੱਲ ਸੁਣ ਲਈ, ਜੇ ਜਦੋਂ ਅਸੀਂ ਮਨ ਵਿੱਚ ਸਾਡੇ ਗੱਲ ਲੱਗ ਗਈ, ਆਪਾਂ ਕਹਿੰਦੇ ਫਲਾਣੇ ਨੇ ਗੱਲ ਕਹੀ ਸਾਡੇ ਮਨ ਤੇ ਲੱਗ ਗਈ, ਤੇ ਜਦੋਂ ਸ਼ਬਦ ਗੁਰੂ ਦਾ ਲੱਗਿਆ ਨਾ ਮਨ ਤੇ, ਮਨ ਸ਼ਬਦ ਮਰੈ ਪ੍ਰਤੀਤ ਹੋਏ, ਫਿਰ ਸ਼ਰਧਾ ਪੈਦਾ ਹੋਏਗੀ, ਅੰਦਰ ਸ਼ਰਧਾ ਹੋਏਗੀ। ਹਉਮੈ ਤਜੇ ਵਿਕਾਰ, ਫਿਰ ਹਉਮੈ ਦੇ ਵਿਕਾਰਾਂ ਨੂੰ ਛੱਡ ਦੇਗਾ। ਜਨ ਨਾਨਕ ਕਰਮੀ ਪਾਈਅਣ ਹਰ ਨਾਮਾ ਭਗਤ ਭੰਡਾਰ। ਇੱਥੇ ਭਗਤ ਦਾ ਅਰਥ ਹੈ ਭਗਤੀ, ਭਗਤੀ ਦੇ ਭੰਡਾਰ।
ਉਹਦੀ ਬਖਸ਼ਿਸ਼ ਦੇ ਨਾਲ ਉਹਨੂੰ ਪ੍ਰਾਪਤ ਹੋਣਗੇ। ਸਤਿਗੁਰੂ ਜੀ ਨੇ ਪਹਿਲੀ ਰਹਾਉ ਦੀ ਪੰਕਤੀ ਵਿੱਚ ਬਖਸ਼ਿਸ਼ ਕੀਤੀ ਸੀ, ਕਹਿੰਦੇ ਮੇਰੇ ਮਨ ਗੁਰ ਚਰਨੀ ਚਿੱਤ ਲਾਏ। ਫਿਰ ਬੇਨਤੀ ਕਰਦੇ ਹਾਂ, ਗੁਰੂ ਦੇ ਚਰਨ ਜਿਹੜੇ, ਇਹਦਾ ਮਤਲਬ ਨਹੀਂ ਗੁਰੂ ਦੇ ਪੈਰ, ਗੁਰੂ ਦੇ ਚਰਨ ਗੁਰਬਾਣੀ ਵਿੱਚ ਆਇਆ, ਗੁਰੂ ਦਾ ਉਪਦੇਸ਼, ਗੁਰੂ ਦਾ ਨਾਮ, ਘਰ ਘਰ ਪ੍ਰਣਾਮ ਚਿੱਤ ਚਰਨ ਨਾਮ। ਪਰ ਇਹ ਸ਼ਬਦ ਬਹੁਤ ਸੋਹਣਾ ਗੁਰੂ ਸਿੱਖਾਂ ਦੇ ਘਰਾਂ ਵਿੱਚ ਵਰਤਿਆ ਜਾਂਦਾ, ਖਾਸ ਕਰਕੇ ਆਪਾਂ ਜੋ ਇੱਧਰ ਪੰਜਾਬ ਤੋਂ ਬਾਹਰ ਰਹਿੰਦੇ ਹਾਂ, ਭਾਵਨਾ ਵਿੱਚ ਸਿੱਖ ਰਹਿੰਦੇ ਆ, ਤੇ ਜਦੋਂ ਵੀ ਗੁਰੂ ਸਾਹਿਬ ਦੀ ਤਾਬਿਆ ਬੱਚੇ ਨੂੰ ਬਿਠਾਇਆ ਜਾਂਦਾ, ਕਹਿੰਦੇ ਅਸੀਂ ਅਸੀਂ ਇਹਨੂੰ ਗੁਰੂ ਚਰਨੀ ਲਾ ਰਹੇ ਹਾਂ। ਤੇ ਇਹ ਬਹੁਤ ਸੋਹਣੇ ਸ਼ਬਦ ਹੈ। ਜਦੋਂ ਇਹ ਭਾਵਨਾ ਹੁੰਦੀ ਹੈ ਤੇ ਸਤਿਗੁਰੂ ਕਹਿੰਦੇ ਮੇਰੇ ਮਨ ਗੁਰ ਚਰਨੀ ਚਿਤ ਲਾਏ, ਗੁਰਮੁਖ ਨਾਮ ਨਿਧਾਨ ਲੈ। ਜਦੋਂ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਲਏਗਾ, ਦਰਗਾਹ ਲਹਿ ਛਡਾਏ, ਤੈਨੂੰ ਪਰਮੇਸ਼ਰ ਕਿਰਪਾ ਕਰੇਗਾ, ਤੈਨੂੰ ਵਿਕਾਰਾਂ ਤੋਂ ਛਡਾ ਲਏਗਾ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।